ਵੋਟਾਂ 'ਚ ਖੜਨਾ ਮੈਂ।
ਵੋਟਾਂ ਹੀ ਖੜਨਾ ਤੈਂ?
ਆਹੋ,
ਤੂੰ ਤਾਂ ਵੋਟਾਂ ਹੀ ਖੜ ਜਾਏਗਾ, ਤੇਰੇ ਪਿੱਛੇ ਕਿਸੇ ਨੇ ਨਹੀਂ ਖੜਨਾ।
ਤੇਰਾ ਦਿਮਾਗ ਖਰਾਬ। ਹੁਣ ਮਾਸਟਰ, ਦੋ ਜੇਬਾਂ ਉਰੇ, ਦੋ ਉਰੇ, ਦੋ ਬਾਹਾਂ ਤੇ ਦੋ ਉਰੇ ਲਾ ਦੇ।
ਉਹ ਯਾਰ ਤੂੰ ਵੋਟਾਂ ਮੰਗਣ ਜਾਣਾ ਕਿ ਲੋਕਾਂ ਤੋਂ ਪੈਸੇ ਮੰਗਣ ਜਾਣੇ ਆ? ਇੱਥੇ ਜੇਬ, ਇੱਥੇ ਜੇਬ।
ਇੱਧਰ ਮੇਰੀ ਗੱਲ ਸੁਣ, ਆਪਾਂ ਨਾ ਇੱਥੇ ਇੱਕ ਮੋਰਨੀ, ਇੱਕ ਮੋਰਨੀ ਇੱਥੇ ਬਣਾਉਣੀ ਆ।
ਇੱਥੇ ਤੈਨੂੰ ਚਿੜੀਆ ਘਰ ਨਾ ਬਣਾ ਦਈਏ? ਕਮਾਲ।
ਉਹ ਆ ਗਈ ਭਰਾਵਾ, ਕੀ ਕੀ ਬਾੜੀ ਫਿਰਦੇ ਹੋ ਟੇਲਰ ਵਾਲੀ ਦੁਕਾਨ 'ਚ?
ਓਏ ਆਲ ਇਨ ਵਨ ਆ ਸੀ। ਦੱਸੋ ਤੂੰ ਕਰਾਉਣਾ ਕੀ ਆ?
ਇਹਨੂੰ ਵੈਲਡਿੰਗ ਕਰ ਦੇ। ਉਹ ਯਾਰ ਕੱਪੜਾ ਹੀ ਸੀਏਗਾ, ਹੋਰ ਕੀ ਕਰੇਗਾ? ਕੁੜਤਾ ਮੈਂ ਬਣਾਉਣਾ ਵਾ, ਵੋਟਾਂ 'ਚ ਖੜਨਾ ਮੈਂ।
ਵੋਟਾਂ ਹੀ ਖੜਨਾ ਤੈਂ?
ਆਹੋ,
ਤੂੰ ਤਾਂ ਵੋਟਾਂ ਹੀ ਖੜ ਜਾਏਗਾ, ਤੇਰੇ ਪਿੱਛੇ ਕਿਸੇ ਨੇ ਨਹੀਂ ਖੜਨਾ।
ਤੇਰਾ ਦਿਮਾਗ ਖਰਾਬ ਆ, ਕਿਹੜੀਆਂ ਗੱਲਾਂ ਕਰੀ ਜਾਂਦਾ? ਚੱਲ ਮੈਨੂੰ ਇਹ ਦੱਸ, ਇਹ ਕੱਪੜਾ ਵਧੀਆ ਮੇਰਾ
ਲੋਕਾਂ ਨੂੰ ਕੱਪੜਾ ਤਾਂ ਤੇਰਾ ਵਧੀਆ ਵਾ, ਕੱਪੜੇ ਦੀ ਕਿਸਮਤ ਨਹੀਂ ਵਧੀਆ।
ਹੋਗਾ ਤੇ?
ਤੇਰੇ ਜੋ ਪੈਣਾ ਇਹ।
ਯਾਰ ਤੇਰਾ ਦਿਮਾਗ ਖਰਾਬ ਆ, ਪੁੱਠੀਆਂ ਗੱਲਾਂ ਕਰੀ ਜਾਂਦਾ। ਕੱਪੜਾ ਵਧੀਆ ਹੈ, ਮੈਂ ਕਿਸਮਤ ਨੂੰ ਕੀ ਹੋ ਗਿਆ?
ਸਵਾਉਣਾ ਕਿਹੋ ਜਿਹਾ ਵਾ?
ਇਹ ਪਠਾਣੀ ਬਣਾਉਣਾ ਆਪਾਂ।
ਫਿਰ ਪਠਾਨ ਜਾ, ਇੱਥੋਂ ਨਹੀਂ ਸਵਾਉਣਾ ਇਹ, ਜਾ ਲੈ ਜਾ ਇਹਨੂੰ।
ਯਾਰ ਤੂੰ ਹੱਦ ਹੋ ਗਈ ਤੇਰੇ, ਪਠਾਨ ਜਾ ਕੀ ਪੰਜਾਬ 'ਚ ਹੀ ਸੀਂਦੇ ਨੇ ਪਠਾਣੀ ਸੂਟ
ਉਹ ਸੋ ਦਾਂਗੇ ਫਿਰ, ਸਾਹ ਤਾਂ ਲੈ।
ਸੀਂਦੇ।
ਬੰਦੇ ਹੋਰ ਵੀ ਬਥੇਰੇ ਨੇ ਪਹਿਲਾਂ।
ਵਾਹ ਕੀ ਸਾਈਕਲ ਵਾਲਾ ਚੱਕਰ ਲਈ ਫਿਰਦੇ ਹੋ।
ਓਏ ਨਾ ਯਾਰ ਬਈ, ਬਈ ਮਣ ਕੇ ਹੱਥ ਨਾ ਲਾਓ, ਐਵੇਂ ਲਫੇੜੇ ਖਾਓਗੇ ਫਿਰ। ਚੱਲ ਦੱਸ ਸਿਉਣਾ ਕਿਵੇਂ ਆ ਯਾਰ ਇਹ?
ਮੇਰੀ ਗੱਲ ਸੁਣ ਮਾਸਟਰ, ਦੋ ਜੇਬਾਂ ਉਰੇ, ਦੋ ਉਰੇ, ਦੋ ਬਾਹਾਂ ਤੇ ਦੋ ਉਰੇ ਲਾ ਦੇ।
ਉਹ ਯਾਰ ਤੂੰ ਵੋਟਾਂ ਮੰਗਣ ਜਾਣਾ ਕਿ ਲੋਕਾਂ ਤੋਂ ਪੈਸੇ ਮੰਗਣ ਜਾਣੇ ਆ? ਇੱਥੇ ਜੇਬ, ਇੱਥੇ ਜੇਬ, ਇੱਥੇ ਜੇਬ, ਪਾਗਲ ਪੁਗਲ ਹੋ ਗਿਆ ਵਾ
ਉਹ ਤੇਰਾ ਦਿਮਾਗ ਖਰਾਬ ਆ। ਮੇਰੀ ਗੱਲ ਸੁਣ, ਖੜਾ ਹੋ ਮਾੜਾ ਜਿਹਾ। ਉਹ ਖੜਾ ਤਾਂ ਹੋ, ਨਾਪ ਲੈ ਆ ਜਾ ਬਾਹਰ।
ਹੈਂ?
ਉਹ ਆ ਜਾ, ਉਹ ਆ ਜਾ, ਖਿਜਿਆ ਕਾਹਦੇ ਫਿਰਦਾ ਆ?
ਹਾਂ ਤਾਂ ਛੱਡ, ਨਾਪ ਤਾਂ ਲੈ ਲੈਂਦੇ ਆ ਤੇਰਾ।
ਮਾੜਾ ਪਜਾਮੇ ਦਾ ਨਾਪ ਲੈ।
ਆ ਉੱਤੇ ਕਰ ਪੈਰ ਇੱਥੇ, ਪਹਿਲਾਂ ਥੱਲੋਂ ਸਟਾਰਟ ਹੋਣਾ ਵਾ।
ਥੱਲੇ ਸਟਾਰਟ ਹੋਣਾ ਯਾਰ, ਤੂੰ ਪਹਿਲਾਂ ਮੈਨੂੰ ਮਾਸਟਰ ਦਿਖਾ ਜਿਹੜਾ ਉੱਤੇ ਪੈਰ ਕਰਾ ਦੂੰ।
ਉਹ ਭਰਾਵਾ ਅਸੀਂ ਥੱਲੋਂ ਸਟਾਰਟ ਕਰਦੇ ਆ। ਸੋਲਾਂ ਵਾ।
ਥੋੜੀ ਹੋਰ ਵੱਡੀ ਕਰ ਦੇ।
ਹੈਂ, ਥੋੜੀ ਹੋਰ ਵੱਡੀ ਕਰਦੀ ਅਠਾਰਾਂ।
ਉਹ ਨਹੀਂ, ਹਲਕਾ ਹੋਰ ਖੁੱਲਾ ਕਰ ਦੇ ਇਹਨੂੰ।
ਉਹ ਯਾਰ ਤੈਨੂੰ ਪਲਾਜ਼ੋ ਨਾ ਸੀ ਦੀਏ, ਹੋਰ ਵੱਡਾ ਕਰਦੇ, ਹੋਰ ਵੱਡਾ ਕਰਦੇ, ਕਿੰਨੇ ਕੁ ਵੱਡਾ ਕਰਨਾ?
ਯਾਰ ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ, ਤੇਰਾ ਦਿਮਾਗ ਖਰਾਬ ਆ?
ਕਮਾਲ ਕਰੀ ਜਾਨਾ ਨਾ ਜਨਾਨੀ ਆ
ਪਲਾਜੋ ਨੂੰ ਮੈਂ ਜਨਾਨੀ ਆ? ਹੋਰ ਹੀ ਗੱਲਾਂ ਕਰੀ ਜਾਂਦਾ ਤੂੰ। ਚੱਲ ਮੇਰੀ ਗੱਲ ਸੁਣ, ਇੱਕ ਵਾਰੀ ਖੜਾ ਹੋ, ਮੈਂ ਤੈਨੂੰ ਇੱਕ ਡਿਜ਼ਾਈਨ ਦੱਸਣਾ।
ਹੈਂ।
ਇੱਧਰ ਆ, ਮੇਰੀ ਗੱਲ ਸੁਣ।
ਯਾਰ ਤੂੰ ਆਰਮੀ ਦੀ ਭਰਤੀ ਚੱਲਦੇ ਮਿੰਟ ਬਾਅਦ ਖੜਾ ਕਰੀ ਜਾਂਦਾ।
ਉਹ ਆ ਜਾ ਭਰਾਵਾ, ਇੱਧਰ ਮੇਰੀ ਗੱਲ ਸੁਣ, ਆਪਾਂ ਨਾ ਇੱਥੇ ਇੱਕ ਮੋਰਨੀ, ਇੱਕ ਮੋਰਨੀ ਇੱਥੇ ਬਣਾਉਣੀ ਆ।
ਹੁਣ ਦੱਸ, ਇੱਥੇ ਤੈਨੂੰ ਚਿੜੀਆ ਘਰ ਨਾ ਬਣਾ ਦਈਏ? ਕਮਾਲ ਕਰੀ ਜਾਂਦਾ, ਇੱਥੇ ਮੋਰਨੀ, ਇੱਥੇ ਮੋਰਨੀ।
ਯਾਰ ਕਿਹੜੀਆਂ, ਤੂੰ ਤੇਰਾ ਦਿਮਾਗ ਖਰਾਬ ਆ, ਤੂੰ ਭੰਗ ਪੀਤੀ ਆ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ?
ਯਾਰ ਤੂੰ ਇੱਥੇ ਸੀ ਮੋਰ ਕੌਣ ਬਣਾਉਂਦਾ ਵਾ?
ਚੱਲ ਮੈਨੂੰ ਦੱਸ ਸਿਲਾਈ ਕਿੰਨੀ ਆ ਇਹਦੀ?
ਸਿਲਾਈ ਇਹਦੀ ਹੈਗੀ ਆ ਪੰਜ ਹਜ਼ਾਰ ਰੁਪਇਆ ਸਿਲਾਈ ਆ।
ਉਹ ਨਹੀਂ, ਦੋ ਹਜ਼ਾਰ ਲੈ ਲਈ ਯਾਰ।
ਆ ਫੜ ਫਿਰ।
ਉਹ ਕੀ ਹੋ ਗਿਆ, ਫੜ ਲਾ, ਫੜਤਾ ਉਹ ਫੜਤਾ ਸਹੀ, ਕੱਪੜਾ ਗਰਮ ਆ ਯਾਰ।
ਉਹ ਨਹੀਂ ਨਹੀਂ ਭਰਾ, ਰੱਖ ਇਹਨੂੰ ਬਈ। ਯਾਰ ਕੀ ਦੋ ਹਜ਼ਾਰ ਰੁਪਇਆ ਲੈ ਲਈ, ਤੇਰਾ ਦਿਮਾਗ ਠੀਕ ਆ? ਦੋ ਹਜ਼ਾਰ ਰੁਪਇਆ ਲੈ ਲਈ।
ਤੂੰ ਕੀ, ਉਹ ਤੂੰ ਰੱਖ ਲਾ, ਚੱਲ ਸਿਲਾਈ ਆਪਾਂ ਕਰ ਲੈਨੇ ਆ। ਮੇਰੀ ਗੱਲ ਸੁਣ, ਕਿੰਨਾ ਟਾਈਮ ਲਾਏਗਾ?
ਇਹਨੂੰ ਖਾਨ ਸਾਹਿਬ ਨੌ ਮਹੀਨੇ ਲੱਗ ਜਾਣਗੇ।
ਯਾਰ ਤੈਨੂੰ ਮੈਂ ਕੱਪੜਾ ਸੀਨ ਨੂੰ ਕਿਹਾ ਕਿ ਜਵਾਕ ਜੰਮਣ ਨੂੰ ਕਹਿਤਾ?
ਉਹ ਵਾਹ ਕਰੀ ਜਾਂਦਾ ਮੈਂ ਕਰ ਦਾਂਗੇ ਛੇਤੀ।
ਕਿਹੜੀਆਂ ਤੂੰ ਗੱਲਾਂ ਕਰੀ ਜਾਂਦਾ ਨੌ ਮਹੀਨੇ।
ਚੱਲ ਠੀਕ ਆ ਯਾਰ,
ਅੱਛਾ ਮੇਰੀ ਗੱਲ ਤਾਂ ਸੁਣ ਲਾ, ਇਹਨੂੰ ਜਲਦੀ ਸਿਉਂਦੇ ਆ, ਟਾਈਮ ਥੋੜਾ ਮੇਰੇ ਕੋਲ।
ਤੈਨੂੰ ਸਿਹਤ ਦੇਖ ਕੇ ਲੱਗਦਾ ਵਾ ਤੇਰੇ ਕੋਲ ਸੱਚੋ ਟਾਈਮ ਥੋੜਾ ਭਰਾਵਾ। ਹੋਰ ਯਾਰ
ਓ ਯਾਰ ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ, ਤੇਰਾ ਦਿਮਾਗ ਖਰਾਬ ਹੈ ਯਾਰ।
ਲੈ ਚੱਲ ਠੀਕ ਆ ਭਾਈ, ਕਰ ਦਿੰਦੇ ਆ, ਹੋ ਜਾਊਗਾ। ਖਾਨ ਸਾਹਿਬ ਲਿਖ ਯਾਰ ਇਹਦਾ ਨਾਮ।
ਓ ਅੱਛਾ ਮੇਰੀ ਗੱਲ ਸੁਣ, ਜੇਬਾਂ ਸਾਰੀਆਂ ਰਹਿਣ ਦੇ ਯਾਰ, ਤੂੰ ਮੇਰੀ ਗੱਲ ਸੁਣ, ਇੱਥੇ ਇੱਕ ਚੋਰ ਜੇਬ ਲਾ ਦੇ।
ਹਾਂ ਤੈਨੂੰ ਕਿਹਾ ਸੀ ਨਾ ਖਾਨ ਸਾਹਿਬ ਇਹ ਚੋਰ ਆ ਸਾਲਾ, ਲੱਗਦਾ ਪਿਆ ਨਾ ਹਲੇ ਚੋਰ ਜੇਬ ਲਾ ਦੇ।
ਓ ਯਾਰ ਤੂੰ ਕਿਹੜੀਆਂ, ਤੇਰਾ ਦਿਮਾਗ ਖਰਾਬ ਹੈ ਯਾਰ, ਕਿਹੜੀਆਂ ਗੱਲ ਚੋਰ ਕਿਹੜਾ ਮੈਂ ਤੇਰਾ ਸ਼ਿਖਰ ਚੱਕ ਕੇ ਲੈ ਗਿਆ, ਚੋਰ ਆ ਮੈਂ।
ਕਮਾਲ ਕਰੀ ਪੱਚੀ ਦੀ ਪਹਿਲਾਂ ਤੂੰ ਜੇਬਾਂ ਗਣਾਤੀਆਂ, ਹੁਣ ਚੋਰ ਜੇਬ ਚੋਰ ਜੇਬ ਕਰ ਦਿੰਨੇ ਆ ਯਾਰ।
ਮੇਰੀ ਗੱਲ ਸੁਣ, ਦੋ ਸੀਣਾ ਇੱਧਰ ਮਾਰਨੀਆਂ ਪਜਾਮੇ ਦੀਆਂ, ਦੋ ਇੱਧਰ ਡਬਲ ਰੱਖਣੀਆਂ ਆਪਾਂ।
ਹਾਂ ਤੇਰੇ ਮੂੰਹ ਤੇ ਨਾ ਡਬਲ ਸੀਨ ਮਾਰਦਾ ਮੈਂ, ਬੋਲੀ ਹੋਈ ਜਾਂਦਾ ਮੈਂ।
ਯਾਰ ਤੂੰ ਪਾਗਲ ਪੁਗਲ ਆ
ਯਾਰ ਤੂੰ ਕਰੀ ਕੀ ਜਾਂਦਾ? ਪਹਿਲਾਂ ਤੂੰ ਪੰਜਾਹ ਜੇਬਾਂ ਗਣਾਤੀਆਂ, ਹੁਣ ਚੋਰ ਜੇਬ ਤੇ ਹੀ ਆ ਗਿਆ ਕੱਲੀ।
ਯਾਰ। ਤੂੰ ਮੇਰੀ ਗੱਲ ਸੁਣ, ਫਟਾਫਟ ਕੰਮ ਕਰ ਜਿਹੜਾ ਕਰਨਾ, ਇਹਨੂੰ ਕੱਟ ਫਟਾਫਟ ਕੱਟ ਕੇ ਸੀ ਦੇ ਮੇਰਾ ਭਰਾ।
ਹਾਂ ਉਹ ਯਾਰ ਕੱਟਣ ਨੂੰ ਤਰਬੂਜ ਆ ਜਿਹੜਾ ਹੁਣੇ ਕੱਟ ਦਵਾਂ, ਉਹ ਟਾਈਮ ਲੱਗੂਗਾ, ਕੱਟਾਂਗੇ।
ਉਹ ਤੇ ਫਿਰ ਕੱਟ ਦੇ, ਤੇਰਾ ਕੀ ਭਰੋਸਾ ਭਰਾਵਾ, ਪਸੀਨੇ ਨਾਲ ਟੇਲਰ ਬਹੁਤ ਲਾਰੇ ਲਾਉਂਦੇ, ਮੈਨੂੰ ਪਤਾ ਸਾਰਾ।
ਉਹ ਉਹ ਚੰਗਾ ਭਰਾਵਾ ਚੰਗਾ।
ਅੱਛਾ ਮੇਰੀ ਗੱਲ ਸੁਣ, ਮੇਰੇ ਗਲੇ ਦਾ ਨਾਪ ਲੈ।
ਹਾਂ ਤੇਰਾ ਗਲਾ ਨਾ ਘੁੱਟਦਾ,
ਉਹ ਯਾਰ ਤੂੰ ਪਾਗਲ ਪੁਗਲਾ, ਨਾਪ ਲੈ ਲੈ, ਤੈਨੂੰ ਕੀ ਇਕੱਲੇ ਤੂੰ ਮੂਹਰੀ ਦਾ ਨਾਪ, ਇਕੱਲੀ ਮੂਹਰੀ ਸੀਣੀ ਆ ਤੂੰ ਮੇਰੀ।
ਗਲੇ ਦਾ ਨਾਪ ਲੈ। ਉਹ ਭਰਾ ਦੇਖ ਲਿਆ, ਇੰਨਾ ਸਾਨੂੰ ਤਜਰਬਾ ਹੋ ਗਿਆ ਵਾ, ਅਸੀਂ ਖੜੇ ਬੰਦੇ ਨੂੰ ਸਕੈਨ ਕਰ ਲੈਂਦੇ ਆ।
ਤਜਰਬੇ ਨੂੰ ਇੱਥੇ ਬੜਾ ਤੂੰ ਚੁਰਾਸੀ ਤੋਂ ਸੀ ਰਿਹਾ ਵਾਂ
ਉਹ ਉਸਤਾਦ ਜੀ, ਅਸੀਂ ਖੜੇ ਬੰਦੇ ਨੂੰ ਸਕੈਨ ਕਰ ਲੈਂਦੇ ਆ ਕਿ ਕੀ ਕੀ ਇਹਦਾ ਕੀ ਕੀ, ਪਰ ਤੇਰਾ ਨਾਪ ਲੈਣਾ ਪੈਣਾ।
ਯਾਰ। ਮੈਂ ਐਮ ਆਰ ਆਈ ਕਰਾਉਣ ਆਇਆ, ਤੂੰ ਸਕੈਨ ਕਰ ਲਿਆ ਮੈਨੂੰ।
ਉਹ ਸਾਨੂੰ ਤਜਰਬਾ ਹੋ ਗਿਆ ਵਾ ਕਿ ਇੰਨੀ ਇਹਦੇ ਬਾਹਾਂ ਨੇ ਇੰਨਾ ਇਲਾਕਾ।
ਤਜਰਬਾ ਹੋ ਗਿਆ ਤੈਨੂੰ ਇੱਥੇ, ਉਹ ਜਾਣ ਦੇ ਤੇਰਾ ਤਜਰਬਾ। ਲੈ ਨਾਪ ਨੂੰ ਫਟਾਫਟ, ਆ ਬਾਹਾਂ ਦਾ ਲੈਣ ਵਾਲੇ ਨਾਪ
ਉਹ ਨਾਪ ਲੈ, ਸੀਨਾ ਐ ਕਰ, ਸੀਨਾ ਕਰ, ਸੀਨਾ ਬਾਹਾਂ ਦਾ ਬਾਅਦ ਸੀਨਾ ਦੇਖਦੇ ਤੇਰਾ ਕਿੰਨਾ।
ਸੀਨਾ। ਯਾਰ ਤੂੰ ਫੌਜ ਦੀ ਟ੍ਰੇਨਿੰਗ ਚੱਲਦੀ ਆ।
ਉਹ ਚੰਗਾ ਭਰਾਵਾ, ਥੋੜੇ ਅੰਦਰ ਕਰ ਛਾਤੀ ਨੂੰ।
ਓ ਯਾਰ ਪਾਗਲ ਪੁਗਲਾ ਤੂੰ
ਉਹ ਛਾਤੀ ਉਹ ਮਿਣੀ ਆ ਤੇਰੀ, ਡਰੀ ਹੋਈ ਜਾਂਦਾ ਮੈਂ।
ਯਾਰ, ਤੇਰਾ ਦਿਮਾਗ ਖਰਾਬ ਆ। ਮੇਰੀ ਗੱਲ ਸੁਣ
ਆ ਲਿਖ ਲਓ ਖਾਨ ਸਾਹਿਬ ਜੀ,
ਓਏ, ਇਹਨੂੰ ਨਾ ਡਬਲ ਡਬਲ ਸੀਨਾ ਮਾਰਨੀ ਆ, ਦੋ ਇੱਧਰ ਨੂੰ ਦੋ ਇੱਧਰ ਨੂੰ, ਕਿਉਂਕਿ ਉੱਧਰ ਜਾਂਦਾ ਕੱਪੜਾ।
ਤੇਰੇ ਤੋਂ ਕੰਨ ਤੇ ਨਾ ਮਾਰਨਾ, ਕਦੇ ਦੋਸਤੀ ਨਾ ਮਾਰ, ਕਦੇ ਵਧਾ ਕਦੇ ਘਟਾ ਜੇਬਾਂ।
ਓ ਚੱਲ ਠੀਕ ਆ, ਗੁੱਸਾ ਕਾਹਦੇ ਕਰਦਾ, ਇਹਨੂੰ ਇੱਕ ਵਾਰ ਪਾਣੀ ਚੋਂ ਕੱਢ ਲਈ ਮੇਰਾ ਭਰਾ।
ਕਿਉਂ ਇਹਨੂੰ ਸੁਸਤੀ ਪਈ ਆ ਕੱਪੜੇ ਨੂੰ?
ਓ ਯਾਰ ਸੁੰਗੜ ਜਾਂਦਾ ਚੜ ਜਾਂਦਾ ਭਰਾਵਾ, ਕਿਹੜੀਆਂ ਗੱਲਾਂ ਕਰੀ ਜਾਂਦਾ ਤੂੰ।
ਉਹ ਠੀਕ ਆ ਠੀਕ ਆ, ਸਾਨੂੰ ਸਾਨੂੰ ਨਾ ਦੱਸ ਭਰਾ, ਅਸੀਂ ਹੁਣ ਤਾਂ ਕੱਪੜਿਆਂ 'ਚ ਹੀ ਰਹੇ ਆ।
ਕੱਪੜਿਆਂ 'ਚ ਹੀ ਰਿਹਾ, ਮੈਨੂੰ ਲੱਗਦਾ ਨਹੀਂ ਤੂੰ ਟੇਲਰ ਟੂਲਰ ਆ, ਸ਼ਿਖਰ ਸ਼ੁਖਰ ਜੇ ਵੇਚੀ ਜਾਂਦਾ ਇੱਥੇ ਬੈਠਾ।
ਉਹ ਕਮਾਲ ਕਰੀ ਜਾਂਦਾ। ਕਿਉਂ ਨਾ ਤੇ ਸਾਰਾ ਕੁਝ ਰੱਖਣਾ ਪੈਂਦਾ, ਆਲ ਰਾਊਂਡਰ ਕੰਮ ਆ, ਸਾਰਾ ਕਰਨਾ ਪੈਂਦਾ ਵਾ।
ਅੱਛਾ
ਚੱਲ ਠੀਕ ਆ, ਆ ਲਿਖ ਲਓ ਖਾਨ ਸਾਹਿਬ, ਠੀਕ ਆ ਜੀ ਇਹਦਾ ਨਾਮ।
ਅੱਛਾ ਮੇਰੀ ਗੱਲ ਸੁਣ, ਇੱਧਰ ਮੇਰੀ ਸੁਣ, ਜਿਹੜਾ ਕੱਪੜਾ ਬਚ ਜਾਂਦਾ ਉਹਦਾ ਫਿਰ ਕੀ ਕਰੇਗਾ?
ਹੂੰ ਉਹਦਾ ਤੇਰੇ ਲਈ ਕਫਨ ਸਿਉ ਦਾਂਗੇ, ਟੈਨਸ਼ਨ ਨਾ ਲੈ। ਉਹ ਯਾਰ ਕੱਪੜਾ ਪੂਰਾ ਪੂਰਾ ਤੇਰਾ ਕੱਪੜਾ ਵਾ,
ਓ ਯਾਰ ਪੁੱਠ ਯਾਰ ਤੂੰ ਤਾਂ ਨਾਪਿਆ ਵੀ ਨਹੀਂ, ਐਵੇਂ ਪੂਰਾ ਪੂਰਾ ਵਾ। ਪਹਿਲੇ ਤੁਹਾਡੇ ਟੇਲਰਾਂ ਦੀ ਆਦਤ ਆ, ਮੈਨੂੰ ਪਤਾ, ਜਵਾਕ ਦਾ ਪਿਆਮਾ ਸੀਗਾ, ਮੈਨੂੰ ਪਤਾ ਤੇਰਾ
ਔਰ ਉਹ ਐਵੇਂ ਸਿਉ ਦਾਂਗੇ ਯਾਰ। ਤੈਨੂੰ ਦੱਸਿਆ ਹੈਗਾ, ਅਸੀਂ ਸਕੈਨ ਕਰ ਲੈਂਦੇ ਆ ਕਿ ਕਿੰਨਾ ਕਿੰਨਾ ਵਾ ਇਹਦਾ।
ਬੜਾ।
ਤੇਰਾ ਪਹਿਲਾਂ ਸਿਉ ਦਾਂਗੇ ਬਾਈ, ਜਾ ਹੁਣ ਦਫਾਓ ਯਾਰ।
ਚਲਾ ਮੜੇ ਬਾਹਰ ਤਾਂ।
ਬਾਹਰ ਕੀ ਆ?
ਓ ਯਾਰ ਬਾਹਰ ਬਰਫ਼ ਪੈਂਦੀ ਆ, ਤੂੰ ਬਾਹਰ ਹੀ ਨਹੀਂ ਆਉਂਦਾ।
ਉਹ ਚੰਗਾ ਯਾਰ, ਜਾ ਯਾਰ।
ਉਹ ਮੇਰੀ ਗੱਲ ਤਾਂ ਸੁਣ।
ਉਹ ਯਾਰ ਤੂੰ ਜਾ ਵੀ ਬਾਹਰ।
ਓਏ ਹੈਲੋ, ਤੂੰ ਕੱਪੜੇ ਵੱਢਦਾ, ਅਸੀਂ ਬੰਦੇ ਹੀ ਵੱਢਦੇ ਆਏ ਆ, ਧੱਕੇ ਜੇ ਨਾ ਮਾਰ।
ਆ ਲੈ ਜਾ ਕੱਪੜਾ ਲੈ ਜਾ।
ਕੱਪੜਾ ਨਹੀਂ ਲੈ ਕੇ ਜਾਣਾ, ਇਹਨੂੰ ਸੀ ਕੇ ਰੱਖ, ਮੈਂ ਆ ਗਿਆ।
ਕਿੱਥੇ ਆ ਗਿਆ?
ਓਏ ਆ ਗਿਆ ਮੈਂ, ਕੱਪੜਾ ਇਹਨੂੰ ਸੀ ਦੇ ਮਾੜਾ ਜਿਹਾ।
ਐਡਵਾਂਸ ਦੇ ਕੇ ਜਾ ਪਹਿਲਾਂ।
ਯਾਰ ਐਡਵਾਂਸ ਤੈਨੂੰ ਝਾਂਜਰਾਂ ਲਿਆਦਾ ਘਰੋਂ, ਸੀਣ ਦੇ ਦੇ ਜੂੰਗਾ ਤੇਰੀ ਮੈਂ।
ਉਹ ਨਾ ਨਾ, ਐਡਵਾਂਸ ਲੈਣੇ ਆ ਖਾਨ ਸਾਹਿਬ, ਦੱਸੋ ਇਹਨੂੰ, ਐਡਵਾਂਸ ਲੈਣੇ ਆ ਕਿ ਨਹੀਂ ਨਹੀਂ ਲੈਂਦੇ?
ਓਏ ਯਾਰ ਮੇਰੀ ਗੱਲ ਸੁਣ, ਜੇ ਤੈਨੂੰ ਬਾਹਲਾ ਨਹੀਂ ਨਾ ਯਕੀਨ ਆ, ਮੇਰੀ ਕੂਲ ਲਿਪ ਰੱਖ ਲਾ।
ਐਡਵਾਂਸ ਲੈਣੇ ਅਸੀਂ।
ਓਏ ਹੈਲੋ।
ਕੀ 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 ਕੀ? ਹਜੇ ਪਿਆ ਵਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਤੁਸੀਂ ਵੀਡੀਓ ਦੇਖ ਲੈਂਦੇ ਹੋ, ਵਧੀਆ ਗੱਲ ਆ, ਤੇ ਪਿਆਰ ਵੀ ਦਿੰਦੇ ਹੋ, ਉਹ ਵੀ ਵਧੀਆ ਗੱਲ ਆ। ਬਾਈ ਬਣ ਕੇ ਛੋਟਾ ਜਿਹਾ ਸਾਡਾ ਕੰਮ ਆ, ਐਜ਼ ਅ ਸਬਸਕ੍ਰਾਈਬ ਵਾਲਾ ਬਟਨ ਆ ਤੇ ਇਹਨੂੰ ਸਬਸਕ੍ਰਾਈਬ ਕਰ ਦਿਓ ਤੇ ਸਾਡੀ ਵੀਡੀਓ ਨੂੰ ਕੀ ਕਰ ਦਿਓ? ਲਾਈਕ। <laughs> ਚੰਗਾ ਜੀ, ਪਿਆਰ ਸਤਿ ਸ਼੍ਰੀ ਅਕਾਲ।